ਹੋਰ ਬਈ, ਤੇਰੀ ਮੱਝ ਕਿਵੇਂ ਅੱਜ?
ਠੀਕ ਆ ਯਾਰ, ਕੱਲ੍ਹ ਦੀ ਨੇ ਪੱਠੇ ਪੁੱਠੇ ਨਹੀਂ ਖਾਦੇ, ਦਵਾਈ ਦਵਾਈ ਡਾਕਟਰ ਨੂੰ ਦਵਾਈ ਆ, ਕਹਿੰਦਾ ਹੋ ਜੂਗੀ ਠੀਕ। ਠੀਕ ਆ, ਜ਼ਿਆਦੇ ਔਖੀ ਆ।
ਮੈਨੂੰ ਪਤਾ ਲੱਗਿਆ ਸੀ ਕੁਝ ਜ਼ਿਆਦਾ ਹੀ ਬਿਮਾਰ ਹੋ ਗਈ ਸੀ।
ਹਾਂ, ਜ਼ਿਆਦੇ ਬਿਮਾਰੀ ਆ। ਡਾਕਟਰ ਸੱਦਿਆ ਸੀਗਾ, ਹੁਣ ਕੱਲ੍ਹ ਨੂੰ ਵੇਖਦੇ ਆ, ਜੇ ਇਹ ਤੋਂ ਆਰਾਮ ਨਾ ਆਇਆ ਫਿਰ ਹੋਰ ਡਾਕਟਰ ਸੱਦਾਂਗੇ।
ਚੱਲ ਕੋਈ ਨਹੀਂ ਬਈ, ਮੈਂ ਚੱਲਦਾ ਡਾਕਟਰ ਕੋਲ।
ਹਾਂ, ਚੰਗਾ ਚੰਗਾ।
ਹੋਰ ਬਈ, ਫਿਰ ਅੱਜ ਤੇਰੀ ਮੱਝ ਕਿਵੇਂ ਆ ਯਾਰ?
ਠੀਕ ਆ। ਡਾਕਟਰ ਕੱਲ੍ਹ ਵਾਲਾ ਬਦਲਤਾ ਯਾਰ, ਅੱਜ ਹੋਰ ਸੱਦਿਆ ਸੀਗਾ ਤੇ ਭੈਣ ਨਾਲ ਉਹ ਵੀ ਹਜ਼ਾਰ ਰੁਪਇਆ ਲੈ ਗਿਆ, ਟੀਕਾ ਲਾ ਜਾਂਦਾ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਹੋਇਆ ਕੀ ਆ, ਨਾ ਇਹ ਦੱਸਦੇ ਹੋਇਆ ਕੀ ਆ, ਟੀਕਾ ਲਾ ਕੇ ਮੁੜ ਜਾਂਦੇ ਆ।
ਹੂੰ।
ਕੋਈ ਫਾਇਦਾ ਜਿਹਾ ਨਹੀਂ ਲੱਗਦਾ। ਅੱਜ ਤਾਂ ਕੱਲ੍ਹ ਨਾਲੋਂ ਵੀ ਔਖੀ ਆ, ਹੁਣ ਤਾਂ ਜਮਾਂ ਬਹਿ ਹੀ ਗਈ, ਉੱਠ ਉੱਠਦੀ ਵੀ ਨਹੀਂ।
ਕੋਈ ਦਵਾਈ ਦਵੂਈ ਦਵਾ ਵਧੀਆ ਡਾਕਟਰ ਤੋਂ, ਫਿਰ ਮੈਂ ਵੀ ਦੇਖ ਕੇ ਦੱਸਦਾ ਤੈਨੂੰ ਕੋਈ ਡਾਕਟਰ।
ਹਾਂ, ਦਵਾਈ ਜਾਂਦੇ ਦਵਾਈ। ਚੰਗਾ।
ਚੱਲ।
ਗੁਆਂਢ ਦਾ ਕਰਕੇ ਆਉਣਾ ਹੀ ਆ, ਪਤਾ ਲੈਣ ਤਾਂ ਅਗਲਾ ਆਉਂਦਾ ਹੀ ਹੁੰਦਾ, ਫਿਕਰ ਆ ਇਹਨਾਂ ਨੂੰ ਵੀ।
ਹੋਰ ਬਈ, ਫਿਰ ਤੇਰੇ ਅੱਜ ਮੱਝ ਕਿਵੇਂ ਆ? ਕਹਿੰਦੇ ਸੀ ਤੇ ਬੱਚ
ਹੁਣ ਤਾਂ ਮੁਸ਼ਕਲ ਆ, ਇੱਕ ਅੱਧੇ ਦਿਨ ਦੀ ਲੱਗਦੀ ਹੁਣ ਤਾਂ।
ਹਮ, ਕਹਿੰਦੇ ਸੀ ਬੱਚੇ ਦੀ ਬਾਹਲੀ ਬਾਹਲੀ ਬਿਮਾਰ ਹੋ।
ਜ਼ਿਆਦਾ ਬਿਮਾਰ ਹੋਈ ਪਈ ਆ ਹੁਣ ਤਾਂ, ਐਂ ਲੱਗਦਾ ਵੀ ਬਸ ਆਥਣ ਸਵੇਰ ਕਰ ਕੱਢਦੀ ਨਹੀਂ। ਡਾਕਟਰਾਂ ਨੇ ਅੱਡ ਛਿੱਲ ਪੱਟ ਲਈ, ਖਾ ਕੇ ਪੱਟ ਕੇ ਉਹ ਨਹੀਂ ਬਚਦੀ ਨਹੀਂ।
ਉਹ ਮਹਿਮੇ ਵਾਲੇ ਡਾਕਟਰ ਨੂੰ ਨਹੀਂ ਸੱਦਿਆ ਯਾਰ?
ਸਾਰੇ ਸੱਦੇ ਸੀਗੇ, ਸਾਰੇ ਸੱਦੇ ਸੀ, ਸਾਰੇ ਦਸ ਦਸ ਹਜ਼ਾਰ ਰੁਪਇਆ ਲੈ ਗਏ, ਉਹਨੇ ਦੀ ਮੱਝ ਨਹੀਂ ਜਿੰਨੇ ਪੈਸੇ ਲੱਗ ਗਏ ਉੱਤੇ।
ਅੱਛਾ ਬਈ, ਦੱਸੀ ਨੀ ਬਿਮਾਰੀ?
ਹੂੰ। ਪਤਾ ਹੀ ਨਹੀਂ ਲੱਗਦਾ ਬਸ। ਹਾਂ ਸਾਰਾ।
ਚੱਲ ਕੋਈ ਨੀ ਭਰਾਵਾ, ਹੌਸਲਾ ਰੱਖ, ਮੈਂ ਆਉਂਗਾ ਫਿਰ।
ਕੋਈ ਨਹੀਂ, ਕੋਈ ਨਹੀਂ। ਮੈਨੂੰ ਤਾਂ ਲੱਗਦਾ ਆਉਂਦਾ ਹੀ ਸਵਾਦ ਲੈਣਾ ਮੇਰਾ ਸਾਲਾ, ਇਹਨੂੰ ਆਏਂ ਆ ਵੀ ਕਦੋਂ ਮਰੇ, ਕਦੋਂ ਮਰੇ। ਮੱਚਦੇ ਆ ਮੇਰੇ ਤੇ ਇਹ। ਚੱਲ।
ਹੋਰ ਬਈ, ਫਿਰ ਅੱਜ ਤੇਰੀ ਮੱਝ ਕਿਵੇਂ ਆ ਗਈ? ਲੋਟ ਆ ਗਈ? ਕਹਿੰਦੇ ਸੀ ਤੇਰੀ ਬਿਮਾਰੀ ਬਾਹਲੀ ਹੋ ਗਈ, ਮਰਨ ਵਰਗੀ ਪਈ ਆ।
ਤੈਨੂੰ ਮੈਨੂੰ ਲੱਗਦਾ ਮੇਰੇ ਨਾਲ ਬਾਹਲਾ ਫਿਕਰ ਆ ਹਨਾ। ਜਦੋਂ ਮਰ ਗਈ ਨਾ ਤੁਹਾਡੇ ਘਰੇ ਦੱਸਿਆ ਆਉਂਗਾ ਮੈਂ ਜਾ ਕੇ, ਜਾ ਭੱਜ ਜਾ। ਉਹਨਾਂ ਮੈਨੂੰ ਡਾਕਟਰਾਂ ਨੇ ਤੰਗ ਕਰਿਆ ਜਿੰਨਾ ਤੂੰ ਪੁੱਛ ਪੁੱਛ ਕੇ ਘਰ ਤੰਗ ਕਰ ਲਿਆ।
ਯਾਰ ਆਹ ਕੀ
ਤੈਨੂੰ ਆਇਆ ਮੇਰਾ ਸਾਲਿਆ ਕਦੋਂ ਮਰੇ, ਕਦੋਂ ਮਰੇ, ਕਦੋਂ ਮਰੇ। ਜਾ, ਜਦੋਂ ਮੈਂ ਦ- ਮਰ ਗਈ ਨਾ ਦੱਸਿਆ ਆਊਂਗਾ, ਲੱਡੂ ਲਿਆਈ।
ਇਹ ਕੀ ਗੱਲ ਹੁੰਦੀ?
ਜਾ ਭੱਜ ਜਾ।
ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ ਯਾਰ, ਭਲਾਈ ਕਰਕੇ ਵੀ ਨਹੀਂ ਹੈਗਾ।
ਆ ਜਮਾਨਾ ਨਹੀਂ ਹੈਗਾ, ਸਵਾਦ ਲੈਣ ਆਉਣੇ ਆ।
ਤੂੰ ਜਾਂਦਾ ਰਹਿ ਹਾਂ।